ਘਰ ਵਿੱਚ ਦਿਨ ਖੁਸ਼ੀਆਂ ਦਾ ਆਇਆ, ਸਿੱਖ ਨੇ ਅਖੰਡ ਪਾਠ ਰਖਵਾਇਆ। ਡਟ ਕੇ ਕੀਤੀ ਖੂਬ ਤਿਆਰੀ, ਲਿਆਂਦੀ ਫੇਰ ਗੁਰਾਂ ਦੀ ਸਵਾਰੀ, ਵਧੀਆ ਕਰੀ ਵਿਛਾਈ ਜੀ। ਛਿੜਕੇ ਅਤਰ ਸੈਂਟ ਸੀ ਮਹਿੰਗੇ, ਪੂਰੀ ਮਹਿਕ ਖਿੰਡਾਈ ਜੀ।
ਜਦ ਸੀ ਭਾਈ ਨੇ ਵਾਕ ਸੁਣਾਇਆ, ਅੱਖਰ ਕਿਸੇ ਨ ਕੰਨ ਚ ਪਾਇਆ। ਜਪਜੀ ਸਾਹਿਬ ਨ ਹੋਇਆ ਪੂਰਾ, ਛੱਡ ਕੇ ਤੁਰ ਪਏ ਵਿੱਚ ਅਧੂਰਾ, ਬਾਹਰ ਜਾ ਮੰਜੇ ਮੱਲੇ ਐ। ਤਾਬਿਆ ਗੁਰੂ ਸਾਹਿਬ ਦੀ, ਰਹਿ ਗਏ ਭਾਈ ਸਾਹਿਬ ਇਕੱਲੇ ਐ।
ਦੇਗ ਸਮਗਰੀ ਜਾ ਜਾ ਵੰਡੀ, ਖਾ ਖਾ ਕਰਦੇ ਮਨਮੁਖ ਭੰਡੀ। ਆਖਣ ਗਰਮ ਕਈ ਕਹਿਣ ਠੰਡੀ, ਕਰਕੇ ਆਪ ਗੁਰਾਂ ਵੱਲ ਕੰਡੀ, ਪਾਉਣ ਤਿਉੜੀਆਂ ਮੱਥੇ ਸੀ। ਦੇਗ ਤਾਂ ਕਿਣਕਾ ਵਾਧੂ ਹੁੰਦੀ, ਭਾਲਦੇ ਖੁੱਲ੍ਹੇ ਗੱਫੇ ਸੀ।
ਸਾਦਾ ਟੱਬਰ ਵਿਦੇਸ਼ੀਂ ਰਹਿੰਦਾ, ਹਰ ਕੋਈ ਕੋਲੇ ਆ ਕੇ ਬਹਿੰਦਾ। ਭੁੱਲ ਕੇ ਕੋਲ ਗੁਰਾਂ ਦੇ ਜਾਂਦੇ, ਧੂਪਾਂ ਪੰਜ ਸੱਤ ਇਕੱਠੀਆਂ ਲਾਂਦੇ, ਧੂੰਏਂ ਤੋਂ ਦਮ ਘੁੱਟ ਚੱਲੇ ਐ। ਤਾਬਿਆ ਗੁਰੂ ਸਾਹਿਬ ਦੀ, ਰਹਿ ਗਏ ਭਾਈ ਸਾਹਿਬ ਇਕੱਲੇ ਐ।
ਬੈਠੇ ਰੰਗ ਮਹਿਫਲਾਂ ਲਾ ਕੇ, ਸੁਣਦਾ ਕੋਈ ਪਾਠ ਨਾ ਜਾ ਕੇ। ਕੁੱਤਾ ਜਾ ਅੰਦਰ ਹੈ ਵੜਦਾ, ਪਾਠੀ ਚੁੱਕੀ ਹਥੌੜੀ ਜੜਦਾ, ਪਹਿਰੇਦਾਰ ਵੀ ਕੋਈ ਨਹੀਂ। ਕਈ ਤਾਂ ਗਲ ਪਿਆ ਢੋਲ ਵਜਾਉਂਦੇ, ਮਨ ਵਿੱਚ ਸ਼ਰਧਾ ਕੋਈ ਨਹੀਂ।
ਫੈਸ਼ਨ ਟੌਰ ਸਿਰਾਂ ਤੋਂ ਨੰਗੇ, ਮਾਇਆ ਸਪਣੀ ਨੇ ਹੈ ਡੰਗੇ। ਬੱਚੇ ਉੱਚੀ ਸ਼ੋਰ ਮਚਾਉਂਦੇ, ਦੌੜਾਂ ਵਿਹੜੇ ਵਿੱਚ ਲਗਾਉਂਦੇ, ਖੇਡਣ ਕ੍ਰਿਕਟ ਤੇ ਬੱਲੇ ਐ।